ਬਹੁਤਾਤ ਪ੍ਰਸ਼ਨ ਹੀ ਇਸ ਗੱਲ ਦਾ ਹੁੰਦਾ ਹੈ। ਬਹੁਤਾਤ ਪ੍ਰਸ਼ਨ ਇਸ ਗੱਲ ਦਾ ਹੁੰਦਾ ਹੈ ਵੀ ਅਸੀਂ ਬਾਣੀ ਵੀ ਪੜ੍ਹਦੇ ਹਾਂ, ਅਸੀਂ ਸਿਮਰਨ ਵੀ ਕਰਦੇ ਹਾਂ, ਅਸੀਂ ਅੰਮ੍ਰਿਤ ਵੇਲਾ ਵੀ ਸੰਭਾਲਦੇ ਹਾਂ, ਪਰ ਸਾਨੂੰ ਹੀ ਦੁੱਖ ਕਿਉਂ? ਪਰ ਮੈਂ ਨਾ ਕਈ ਵਾਰੀ ਸੋਚਦਾ ਹੁੰਨਾ ਵੀ ਅਸੀਂ ਤਾਂ ਅਭੁੱਲ ਜੀਵ ਹਾਂ। ਅਸੀਂ ਦਾਅਵਾ ਕਰ ਦਿੱਤਾ ਵੀ ਮੈਂ ਸਿਮਰਨ ਬੜਾ ਕਰਦਾ, ਅੰਮ੍ਰਿਤ ਵੇਲੇ ਵੀ ਉੱਠਦੇ ਹਾਂ ਭਾਈ ਸਾਹਿਬ ਜੀ, ਬੰਦਗੀ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਸੁਖਮਨੀ ਸਾਹਿਬ ਦੇ ਦੋ ਦੋ ਪਾਠ ਦਿਨ ਚ ਕਰੀਦੇ ਨੇ, ਪਰ ਮੈਨੂੰ ਘਾਟਾ ਵੀ ਪੈ ਗਿਆ, ਮੈਨੂੰ ਦੁੱਖ ਵੀ ਹੈ, ਮੈਨੂੰ ਤਕਲੀਫ ਵੀ ਹੈ, ਸਰੀਰਕ ਤੌਰ ਦੇ ਉੱਤੇ ਬਿਮਾਰੀ ਵੀ ਹੈ। ਪਰ ਕਦੀ ਤੁਸੀਂ ਇਤਿਹਾਸ ਨੂੰ ਫੋਲ ਕੇ ਦੇਖਿਆ? ਜਦੋਂ ਤੁਸੀਂ ਇਹ ਗੱਲਾਂ ਤੁਹਾਡੇ ਜ਼ਿਹਨ ਦੇ ਵਿੱਚ ਆਉਂਦੀਆਂ ਨੇ, ਫਿਰ ਇਤਿਹਾਸ ਨੂੰ ਦੇਖ ਲਿਆ ਕਰੋ, ਮਾੜਾ ਜਿਹਾ ਉਧਰ ਨੂੰ ਵਾਚ ਲਿਆ ਕਰੋ, ਥੋੜ੍ਹਾ ਜਿਹਾ ਉਧਰ ਨੂੰ ਧਿਆਨ ਦੇ ਲਿਆ ਕਰੋ, ਜਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉੱਤੇ ਕੀ ਕੀ ਬੀਤਦੀ ਹੈ। ਹਾਲਾਂਕਿ ਸਾਡੀ ਨਿਗਾਹ ਦੇ ਅੰਦਰ ਘਰ ਵੀ ਉੱਜੜ ਗਿਆ, ਚਿੜੀਆਂ ਦਾ ਆਲ੍ਹਣਾ ਉੱਜੜ ਜਾਵੇ ਨਾ, ਚਿੜੀਆਂ ਰੋਂਦੀਆਂ ਨੇ, ਤੇ ਹੱਸਦੀ ਵਸਦੀ ਆਨੰਦਾਂ ਦੀ ਪੁਰੀ ਹੈ, ਜਿਹੜੀ ਜ਼ਾਲਮਾਂ ਨੇ ਬਾਅਦ ਵਿੱਚ ਉਜਾੜ ਦਿੱਤੀ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਦੇ ਨੇ, ਨੂੰ ਛੱਡਦੇ ਨੇ। ਇੱਕ ਹਫ਼ਤੇ ਦੇ ਅੰਦਰ ਪਰਿਵਾਰ ਖੇਰੂ ਖੇਰੂ ਹੋ ਜਾਂਦਾ ਹੈ ਤੇ ਸ਼ਹੀਦ ਹੋ ਜਾਂਦਾ ਹੈ। ਅੰਤ ਵੇਲੇ ਇਕੱਲੇ ਰਹਿ ਜਾਂਦੇ।